ਸਾਨੂੰ ਪਰਮਾਤਮਾ ਤੇ ਜ਼ਿਆਦਾ ਵਿਸ਼ਵਾਸ ਹੈ ਜਾਂ ਇਨਸਾਨ ਤੇ? ਪਰਮਾਤਮਾ ਤੇ। ਸਾਰਿਆਂ ਨੂੰ ਪਰਮਾਤਮਾ ਤੇ ਵਿਸ਼ਵਾਸ ਹੈ, ਪਰ ਝੂਠ ਹੈ। ਕੋਈ ਪਰਮਾਤਮਾ ਤੇ ਸਾਨੂੰ ਵਿਸ਼ਵਾਸ ਨਹੀਂ ਹੈ। ਫੋਰ ਐਗਜ਼ਾਮਪਲ, ਇੱਥੇ ਕਲਾਸ ਦੇ ਵਿੱਚ ਸਪੋਜ਼ ਮੈਨੂੰ ਹਾਰਟ ਅਟੈਕ ਆ ਜਾਂਦਾ ਹੈ, ਮੈਨੂੰ ਧਾਰਮਿਕ ਸਥਾਨ ਤੇ ਲੈ ਕੇ ਜਾਓਗੇ ਕਿ ਹਸਪਤਾਲ ਲੈ ਕੇ ਜਾਓਗੇ? ਧਾਰਮਿਕ ਸਥਾਨ ਤੇ ਕਿਉਂ ਨਹੀਂ ਲੈ ਕੇ ਗਏ? ਪਰਮਾਤਮਾ ਤਾਂ ਉੱਥੋਂ ਵੀ ਮਿਲ ਸਕਦਾ ਸੀਗਾ। ਹਸਪਤਾਲ 'ਚ ਕਿਉਂ ਗਏ? ਉੱਥੇ ਤਾਂ ਬੰਦੇ ਬੈਠੇ ਨੇ। ਹੁਣ ਅਗਲੀ ਗੱਲ, ਮੈਨੂੰ ਹਾਰਟ ਅਟੈਕ ਆ ਗਿਆ, ਮੈਨੂੰ ਆਕਸੀਜਨ ਤੇ ਟਰੀਟਮੈਂਟ ਦਿਓਗੇ ਜਾਂ ਮੈਨੂੰ ਕਥਾ, ਕੀਰਤਨ, ਸ਼ਲੋਕ ਸੁਣਾਓਗੇ? ਆਕਸੀਜਨ ਤੇ ਟਰੀਟਮੈਂਟ ਦਓਗੇ। ਫਿਰ ਤੁਹਾਨੂੰ ਪਰਮਾਤਮਾ ਵਿਸ਼ਵਾਸ ਕਿੱਥੇ ਹੈ? ਵਿਸ਼ਵਾਸ ਹਮੇਸ਼ਾ ਤੁਹਾਡੀ ਕੈਪੇਬਿਲਿਟੀ ਤੇ ਹੁੰਦਾ ਹੈ। ਅਸੀਂ ਕਹਿੰਦੇ ਆ ਸਾਨੂੰ ਪਰਮਾਤਮਾ ਤੇ ਵਿਸ਼ਵਾਸ ਹੈ। ਨਹੀਂ, ਸਕੂਲ ਆਉਣ ਦੀ ਜਗ੍ਹਾ, ਕਾਲਜ ਆਉਣ ਦੀ ਜਗ੍ਹਾ ਸਾਰਾ ਦਿਨ ਧਾਰਮਿਕ ਸਥਾਨ ਤੇ ਬੈਠੇ ਰਹੋ, ਤੁਹਾਨੂੰ ਊੜਾ ਆੜਾ ਨਹੀਂ ਆਏਗਾ। ਊੜਾ ਆੜਾ ਪੜਨ ਵਾਸਤੇ ਸਕੂਲ 'ਚ ਹੀ ਆਉਣਾ ਪੈਣਾ ਹੈ। ਜੇ ਹਾਰਟ ਅਟੈਕ ਆ ਰਿਹਾ ਹੈ ਤਾਂ ਉਹਦੇ ਵਾਸਤੇ ਡਾਕਟਰ ਕੋਲ ਹੀ ਜਾਣਾ ਪਏਗਾ, ਨਾ ਕਿ ਕਿਸੇ ਧਾਰਮਿਕ ਸਥਾਨ ਤੇ।